ਬਹੁਜਨ ਸਮਾਜ ਪਾਰਟੀ ਵੱਲੋਂ ਜਲੰਧਰ ਵਿਖੇ ਪੁਲਿਸ ਕਮਿਸ਼ਨਰ ਜਲੰਧਰ ਦੇ ਖਿਲਾਫ ਧਰਨਾ ਲਾਇਆ ਗਿਆ। ਇਸ ਧਰਨੇ 'ਚ ਬਸਪਾ ਦੀ ਜ਼ਿਲ੍ਹਾ ਜਲੰਧਰ ਦੀ ਲੀਡਰਸ਼ਿਪ ਤੇ ਬਸਪਾ ਵਰਕਰ ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੇ। ਧਰਨੇ ਨੂੰ ਸੰਬੋਧਨ ਕਰਦੇ ਹੋਏ ਬਸਪਾ ਦੇ ਬਲਵਿੰਦਰ ਕੁਮਾਰ, ਜਗਦੀਸ਼ ਸ਼ੇਰਪੁਰੀ, ਤੀਰਥ ਰਾਜਪੁਰਾ, ਸੁਖਵਿੰਦਰ ਬਿੱਟੂ, ਜਗਦੀਸ਼ ਦੀਸ਼ਾ, ਬਿੰਦਰ ਲਾਖਾ, ਜਸਵੰਤ ਨੰਗਲ ਸ਼ਾਮਾ, ਕੇਵਲ ਭੱਟੀ, ਮਿਸ਼ਨਰੀ ਗਾਇਕ ਬਲਵਿੰਦਰ ਬਿੱਟੂ, ਗਾਇਕ ਜੀਵਨ ਮਹਿਮੀ ਤੋਂ ਇਲਾਵਾ ਹੋਰ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਦਲਿਤ ਸਮਾਜ ਨਾਲ ਲਗਾਤਾਰ ਸ਼ਾਸਨ ਪ੍ਰਸ਼ਾਸਨ ਵੱਲੋਂ ਵਿਤਕਰਾ ਕੀਤਾ ਜਾ ਰਿਹਾ ਹੈ। ਦਲਿਤਾਂ ਦੀ ਥਾਣਿਆਂ 'ਚ ਸੁਣਵਾਈ ਨਹੀਂ ਹੋ ਰਹੀ, ਨਜਾਇਜ਼ ਪਰਚੇ ਦਰਜ ਕਰਕੇ ਪੁਲਿਸ ਵੱਲੋਂ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਕਰਕੇ ਅੱਜ ਇਹ ਧਰਨਾ ਲਾਇਆ ਜਾ ਰਿਹਾ ਹੈ। ਧਰਨੇ ਦੌਰਾਨ ਵਰਕਰਾਂ ਦੇ ਹੱਥ ਵਿੱਚ ਵੱਖ-ਵੱਖ ਸਲੋਗਨ ਦੀਆਂ ਤਖਤੀਆਂ ਫੜੀਆਂ ਹੋਈਆਂ ਸਨ। ਪੰਜ ਘੰਟੇ ਚੱਲੇ ਧਰਨੇ ਦੌਰਾਨ ਜਦੋਂ ਪੁਲਿਸ ਪ੍ਰਸ਼ਾਸਨ ਦਾ ਜਦੋਂ ਫੋਨ ਆਇਆ ਤਾਂ ਪ੍ਰਮੁੱਖ ਲੀਡਰਸ਼ਿਪ ਪੁਲਿਸ ਕਮਿਸ਼ਨਰ ਨਾਲ ਲੋਕਾਂ ਦੇ ਮਸਲੇ ਹੱਲ ਕਰਵਾਉਣ ਲਈ ਗਏ। ਪੁਲਿਸ ਕਮਿਸ਼ਨਰ ਜਲੰਧਰ ਵੱਲੋਂ ਮਸਲੇ ਹੱਲ ਕਰਨ ਦਾ ਭਰੋਸਾ ਮਿਲਣ ਤੇ ਬਸਪਾ ਲੀਡਰਾਂ ਵੱਲੋਂ ਧਰਨਾ ਚੁੱਕ ਲਿਆ ਗਿਆ। ਜਲੰਧਰ ਤੋਂ ਪ੍ਰਦੀਪ ਰਾਜਾ ਦੀ ਰਿਪੋਰਟ।
ਪਾਣੀ ਸਾਡੇ ਕੋਲ ਵਾਧੂ ਹੈ ਨਹੀਂਗਾ, ਅਸੀਂ ਕਿਸੇ ਨੂੰ ਪਾਣੀ ਨਹੀਂ ਦੇਣਾ। ਮੈਂ ਝੂਠ ਦੀ ਗੱਲ ਦੱਸਣ ਲੱਗਾ ਇਹਦੀ। ਉੱਥੇ ਜਿਹੜਾ ਖਰਚਾ ਉਹ ਪੰਜਾਬ ਦੇ ਪੰਜਾਬ ਸਰਕਾਰ ਦੇ ਖਰਚੇ ਚੋਂ ਕੀਤਾ। ਉੱਥੇ ਝੂਠ ਬੋਲ ਕੇ ਨੌ ਸੌ ਛਿਆਹਠ ਨੰਬਰ 'ਤੇ ਚਲ ਗਿਆ ਸਰਦਾਰ ਜੀ, ਕਹਿੰਦਾ ਪਾਣੀ ਆਪਾਂ ਲੈ ਕੇ ਹਟਣਾ ਪੰਜਾਬ ਕੋਲੋਂ, ਪੰਜਾਬ ਕੋਲ ਇੱਕ ਇੱਕ ਬੂੰਦ ਪਾਣੀ ਦੀ ਲੈਣੀ ਆ। ਇੱਕ ਪਾਸੇ ਕਹਿੰਦਾ ਵੀ ਪੰਜਾਬ ਦਾ ਪਾਣੀ ਨਹੀਂ ਦੇਣਾ, ਪੰਜਾਬ ਦੇ ਲੋਕਾਂ ਨੂੰ ਕਹਿ ਗਿਆ, ਤੇ ਨਾਲ ਦੀ ਕੋਠੀ 'ਚ ਕਹਿੰਦਾ ਇੱਕ ਇੱਕ ਬੂੰਦ ਆਪਾਂ ਪੰਜਾਬ ਕੋਲ ਲੈਣੀ ਆ, ਹਰਿਆਣਾ ਵਾਸੀਆਂ ਨੂੰ ਪਾਣੀ ਲੈ ਕੇ ਦੇਣਾ। ਦੱਸੋ ਯਾਰ, ਉਹ ਬਈ ਨੌ ਸੌ ਪੈਂਹਠ ਵਾਲੀ ਗੱਲ ਸੱਚੀ ਮੰਨੀਏ ਕਿ ਨੌ ਸੌ ਛਿਆਹਠ ਵਾਲੀ ਗੱਲ ਸੱਚ ਮੰਨੀਏ? ਸਾਡੇ ਕੋਲ ਪੰਜਾਬ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਵਾਧੂ। ਬਹੁਜਨ ਸਮਾਜ ਪਾਰਟੀ ਵੀ ਇਹੀ ਗੱਲ ਕਹਿੰਦੀ ਆ, ਪੰਜਾਬ ਦਾ ਇੱਕ ਬੂੰਦ ਵੀ ਪਾਣੀ ਬਾਹਰ ਨਹੀਂ ਜਾਣ ਦੇਣਾ। ਇਹ ਝੂਠ ਬੋਲਦਾ ਬੋਲੀ ਜਾਵੇ, ਇਹਨੂੰ ਪੁੱਛਦਾ ਕੋਈ ਅਸੀਂ ਝੂਠ ਨਹੀਂ ਬੋਲੇ, ਨਾ ਸਾਨੂੰ ਪੁੱਛਦਾ, ਝੂਠ ਨਹੀਂ ਬੋਲਣਾ।
ਮੈਂ ਸਮਝਦਾ ਆਜ਼ਾਦ ਦੇਸ਼ ਦੇ ਅੰਦਰ ਲੋਕਾਂ ਦੀ ਗੱਲ ਕੋਈ ਹੋ ਨਹੀਂ ਸਕਦੀ। ਔਰ ਤੁਸੀਂ ਦੇਖਦੇ ਆ, ਬਾਕੀ ਸਾਥੀਆਂ ਨੇ ਬੁਲਾਰਿਆਂ ਨੇ ਦੱਸਿਆ ਬਈ ਜਲੰਧਰ ਦੇ ਅੰਦਰ ਜਿਹੜਾ ਸਾਡੇ ਸਾਥੀਆਂ ਦੇ ਉੱਤੇ ਜਿਹੜਾ ਜ਼ੁਲਮ ਜ਼ਿਆਦਤੀਆਂ ਜਿਹੜੀਆਂ ਹੋ ਰਹੀਆਂ, ਉਹਨਾਂ ਦੇ ਉੱਤੇ ਨਜਾਇਜ਼ ਪਰਚੇ ਜਿਹੜੇ ਕੀਤੇ ਜਾ ਰਹੇ ਆ, ਵਿਦਿਆਰਥੀਆਂ ਦੇ ਉੱਤੇ ਜਿਹੜਾ ਹੱਕ ਮੰਗਣ ਦੇ ਲਈ ਜਿਹੜਾ ਉਹਨਾਂ ਤੇ ਲਾਠੀ ਚਾਰਜ ਕੀਤਾ ਜਾ ਰਿਹਾ। ਬਹੁਜਨ ਸਮਾਜ ਪਾਰਟੀ ਦੇ ਆਗੂਆਂ ਵੱਲੋਂ ਜਦ ਕੋਈ ਅੰਦੋਲਨ ਲੋਕਤੰਤਰ ਤਰੀਕੇ ਦੇ ਨਾਲ ਕੀਤਾ ਜਾਂਦਾ ਤਾਂ ਉਹਨਾਂ ਦੇ ਉੱਤੇ ਝੂਠੇ ਪਰਚੇ ਜਿਹੜੇ ਕੀਤੇ ਜਾਂਦੇ ਆ। ਇੱਥੇ ਬਸ ਨਹੀਂ ਹੁੰਦੀ, ਔਰ ਸਾਡੇ ਨੈਸ਼ਨਲ ਲੀਡਰ, ਸਟੇਟ ਦੀ ਲੀਡਰਸ਼ਿਪ, ਜ਼ਿਲ੍ਹਿਆਂ ਦੀ ਲੀਡਰਸ਼ਿਪ, ਜਿਨ੍ਹਾਂ ਦੇ ਖਿਲਾਫ ਜਿਹੜਾ ਮੈਂ ਸਮਝਦਾ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਆ, ਇਹੋ ਜਿਹੀਆਂ ਪੋਸਟਾਂ ਪਾਈਆਂ ਕੀਤੀਆਂ ਦੀਆਂ, ਔਰ ਜਦ ਵੀ ਜ਼ਿਲ੍ਹੇ ਦੀ ਪ੍ਰਸ਼ਾਸਨ ਨੂੰ ਜਿਹੜਾ ਉਹ ਅਸੀਂ ਐਪਲੀਕੇਸ਼ਨ ਦਿੰਦੇ ਆ, ਕੰਪਲੇਂਟ ਕਰਦੇ ਆ, ਲਗਭਗ ਪਿਛਲੇ ਡੇਢ ਸਾਲ ਤੋਂ ਉਹਦੇ ਤੇ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਔਰ ਮੈਂ ਸਮਝਦਾ ਅੱਤ ਹੋ ਚੁੱਕੀ ਆ, ਔਰ ਐਡੀ ਅੱਤ ਜਿਹੜੀ ਆ, ਐਡਾ ਜਿਹੜਾ ਜ਼ੁਲਮ ਆ, ਜੇਕਰ ਆਪਾਂ ਉੱਠ ਕੇ ਇਹਦੇ ਖਿਲਾਫ ਲਾਮਬੰਦ ਨਾ ਹੋਏ ਤਾਂ ਮੈਂ ਸਮਝਦਾ ਵੀ ਜਿਹੋ ਜਿਹਾ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਸਾਡੇ ਲੋਕਾਂ ਦੇ ਉੱਤੇ, ਗਰੀਬਾਂ ਗੁਰਬਿਆਂ ਦੇ ਉੱਤੇ ਜਿਹੜਾ ਜ਼ੁਲਮ ਜਾਤੀ ਕੀਤਾ ਜਾਂਦਾ ਸੀ, ਉਹ ਸ਼ੁਰੂ ਹੋਣ ਜਾ ਰਿਹਾ।
ਔਰ ਅੱਜ ਦੇ ਇਸ ਧਰਨੇ ਦੀ ਅਗਵਾਈ ਕਰ ਰਹੇ ਐਡਵੋਕੇਟ ਬਲਵਿੰਦਰ ਕੁਮਾਰ ਜੀ ਔਰ ਮੇਰੀਆਂ ਬਹੁਤ ਸਤਿਕਾਰਯੋਗ ਮਾਤਾਵਾਂ, ਭੈਣਾਂ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਆਪਾਂ ਅੱਜ ਸਵੇਰ ਦੇ ਇਸ ਧਰਨੇ ਦੇ ਵਿੱਚ ਬੈਠੇ ਆ ਔਰ ਜੋ ਇਹਦਾ ਰਿਜ਼ਲਟ ਆ, ਜੋ ਨਤੀਜਾ ਆ, ਉਹਦੇ ਬਾਰੇ ਬਲਵਿੰਦਰ ਭਾਜੀ ਹੁਣੀ ਦੱਸਣਗੇ। ਹੁਣੇ ਮੀਟਿੰਗ ਤੋਂ ਆਏ ਆ। ਮੈਂ ਤਾਂ ਸਿਰਫ ਇਹ ਬੇਨਤੀ ਕਰੂੰਗਾ ਵੀ ਸਾਥੀਓ, ਚਾਹੇ ਪ੍ਰੋਟੈਸਟ ਧਰਨੇ ਦੀ ਕਾਲ ਵਿਧਾਨ ਸਭਾ ਲੈਵਲ ਤੇ ਆਪਾਂ ਰੱਖਦੇ ਆ, ਚਾਹੇ ਜ਼ਿਲ੍ਹਾ ਲੈਵਲ ਤੇ ਰੱਖਦੇ ਆ, ਅਗਰ ਤਾਂ ਆਪਾਂ ਚਾਹੁੰਦੇ ਆ ਵੀ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਜਾਂ ਪੁਲਿਸ ਦੀ ਧੱਕੇਸ਼ਾਹੀ ਵਿਰੁੱਧ ਅਸੀਂ ਇਨਸਾਫ ਲੈਣਾ, ਤਾਂ ਫਿਰ ਥੋੜਾ ਜਿਹਾ ਆਪਾਂ ਨੂੰ ਜਾਗਣਾ ਪਏਗਾ, ਚੁਸਤੀ ਫੁਰਤੀ, ਕਿਉਂਕਿ ਤੁਸੀਂ ਜਿੰਨੇ ਵੀ ਸਾਥੀ ਆਏ ਆ, ਗਰਮੀ ਤਾਂ ਇਹਨਾਂ ਨੂੰ ਵੀ ਲੱਗਦੀ ਆ, ਜਿਹੜੇ ਏਸੀਆਂ ਦੇ ਵਿੱਚ ਪੱਖਿਆਂ 'ਚ ਬੈਠੇ ਗਰਮੀ ਉਹਨਾਂ ਨੂੰ ਵੀ ਲੱਗਦੀ ਆ, ਪਰ ਆਪਾਂ ਅੱਜ ਲੜਾਈ ਲੜ ਕੇ ਉਹਦੇ ਵਿੱਚ ਆਪਾਂ ਜਿੱਤ ਪ੍ਰਾਪਤ ਕੀਤੀ ਆ। ਤੋਂ ਆਪਾਂ ਜਿਹੜੀ ਆ ਲੜਾਈ ਆ, ਮੇਰਾ ਕਹਿਣ ਦਾ ਮਤਲਬ ਆ ਵੀ ਚਾਹੇ ਵਿਧਾਨ ਸਭਾ ਲੈਵਲ ਤੇ ਆਪਾਂ ਲੜੀਏ, ਚਾਹੇ ਜ਼ਿਲ੍ਹਾ ਲੈਵਲ ਤੇ ਲੜੀਏ, ਸਾਨੂੰ ਲੜਾਈ ਲੜਦੇ ਰਹਿਣਾ ਪਊਗਾ ਇਹਨਾਂ ਸਰਕਾਰਾਂ ਦੇ ਖਿਲਾਫ। ਅਗਰ ਤਾਂ ਲੜਾਈ ਲੜ ਕੇ ਆਪਣੇ ਹੱਕ ਦੀ ਗੱਲ ਕਰ ਲਾਂਗੇ ਤਾਂ ਕੁਝ ਮਿਲ ਜੂਗਾ, ਨਹੀਂ ਤਾਂ ਹੋਣਾ ਗਾਹਾਂ ਵੀ ਧੱਕਾ ਹੀ ਆ। ਸੋ ਮੇਰੀ ਬੇਨਤੀ ਆ, ਜਦੋਂ ਕੋਈ ਪਾਰਟੀ ਵੱਲੋਂ ਮੈਸੇਜ ਆਉਂਦਾ, ਉਹਨੂੰ ਉਸ ਮੈਸੇਜ ਨੂੰ ਤੁਰੰਤ ਆਪਾਂ ਇੰਪਲੀਮੈਂਟ ਕਰੀਏ। ਔਰ ਫਿਲੌਰ ਵਿਧਾਨ ਸਭਾ ਤੋਂ ਜਿੰਨੇ ਵੀ ਸਾਡੇ ਸਾਥੀ ਆਏ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਜੋ ਵੱਡੀ ਗਿਣਤੀ ਦੇ ਵਿੱਚ ਅੱਜ ਦੇ ਇਸ ਧਰਨੇ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ, ਨੌਜਵਾਨ ਸਾਥੀਆਂ ਨੇ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਇਦਾਂ ਦੇ ਘਰ ਕਰ ਜਾਂਦੇ ਆ ਕਿ ਲੋਕ ਆਪਣੀਆਂ ਵੋਟਾਂ ਵੀ ਇਹਨਾਂ ਦੇ ਬਹਿਕਾਵੇ ਚ ਆ ਕੇ ਇਹਨਾਂ ਨੂੰ ਪਾ ਦਿੰਦੇ ਆ। ਪਰ ਜਦੋਂ ਵੋਟਾਂ ਲੈਣ ਤੋਂ ਬਾਅਦ ਇਹ ਸਰਕਾਰਾਂ ਬਣਦੀਆਂ ਜਾਂ ਇਹ ਨੁਮਾਇੰਦੇ ਬਣਦੇ ਆ, ਇਹ ਨੁਮਾਇੰਦੇ ਤੇ ਸਰਕਾਰਾਂ ਫਿਰ ਉਹ ਕੀਤੇ ਹੋਏ ਵਾਅਦੇ ਜਿਹੜੇ ਇਹਨਾਂ ਨੇ ਅਖਬਾਰਾਂ ਦੇ ਅੰਦਰ, ਟੈਲੀਵਿਜ਼ਨ ਦੇ ਉੱਤੇ, ਇਹ ਰੇਡੀਓ ਦੇ ਉੱਤੇ, ਪ੍ਰਚਾਰ ਦੇ ਬਾਕੀ ਸਾਧਨ ਜਿਨ੍ਹਾਂ ਦੇ ਅੰਦਰ ਰੈਲੀਆਂ ਕਰਕੇ, ਪੋਸਟਰ ਲਗਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਦੱਸਿਆ ਹੁੰਦਾ, ਉਹ ਸਾਰਾ ਕੁਝ ਅੱਖੋਂ ਪਰੋਖੇ ਕਰ ਦਿੰਦੇ ਆ। ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਫਿਰ ਇਹਨਾਂ ਦੀ ਲੋਕਾਂ ਦੇ ਨਾਲ ਲੁੱਟ ਵਾਲੀ ਰਾਜਨੀਤੀ। ਲੁੱਟ ਵਾਲੀ ਰਾਜਨੀਤੀ ਦੇ ਅੰਦਰ ਪਹਿਲਾ ਪੜਾਅ ਆਉਂਦਾ ਕਿ ਸਭ ਤੋਂ ਪਹਿਲਾਂ ਲੋਕ ਜਦੋਂ ਉਹਨਾਂ ਨਾਲ ਕਿਤੇ ਵੀ ਵਧੀਕੀ ਹੁੰਦੀ ਹੈ ਤੇ ਉਹ ਪੁਲਿਸ ਪ੍ਰਸ਼ਾਸਨ ਦੇ ਕੋਲ ਪਹੁੰਚ ਕਰਦੇ ਹੈ। ਬੜੇ ਦੁੱਖ ਨਾਲ ਸਾਡਾ ਸਾਂਝਾ ਕਰਨਾ ਪੈ ਰਿਹਾ ਕਿ ਪੁਲਿਸ ਪ੍ਰਸ਼ਾਸਨ ਇੱਕ ਐਸਾ ਮਹਿਕਮਾ ਹੈ ਪੂਰੇ ਭਾਰਤ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ, ਕਿ ਇੱਕੋ ਇੱਕ ਮਹਿਕਮੇ ਦੇ ਅੰਦਰ ਲਗਾਤਾਰ ਬਹੁਤ ਵੱਡੀ ਗਿਣਤੀ ਦੇ ਅੰਦਰ ਭਰਤੀ ਕੀਤੀ ਜਾ ਰਹੀ ਹੈ, ਇਹਦਾ ਨਵੀਨੀਕਰਨ ਕੀਤਾ ਜਾ ਰਿਹਾ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਡੀ ਪੰਜਾਬ ਦੀ ਲੀਡਰਸ਼ਿਪ, ਜ਼ਿਲ੍ਹੇ ਦੀ ਲੀਡਰਸ਼ਿਪ, ਵਿਧਾਨ ਸਭਾ ਦੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਹੜੇ ਆਪਾਂ ਸਵੇਰ ਤੋਂ ਲੰਬੇ ਸਮੇਂ ਤੋਂ ਇੱਥੇ ਬੈਠੇ ਆ, ਜਿਹੜੀਆਂ ਸਾਡੀਆਂ ਮੁਸ਼ਕਲਾਂ ਸੀਗੀਆਂ ਉਹ ਕਮਿਸ਼ਨਰ ਸਾਹਿਬ ਨੇ ਮੰਨ ਲਈਆਂ, ਤੁਸੀਂ ਵਧਾਈ ਦੇ ਪਾਤਰ ਆ। ਤੇ ਉਹ ਕਹਿੰਦੇ ਵੀ ਤੁਸੀਂ ਗਰਮੀ ਚ ਨਹੀਂ ਕਾਹਨੂੰ ਬਹਿਣਾ ਸੀ, ਤੁਸੀਂ ਸਾਡੇ ਕੋਲ ਉੱਦਾਂ ਹੀ ਆ ਜਾਂਦੇ। ਜੇ ਉੱਦਾਂ ਹੀ ਆ ਕੇ ਸਾਡੇ ਮਸਲੇ ਹੱਲ ਹੁੰਦੇ ਤਾਂ ਫਿਰ ਸਾਨੂੰ ਬਹਿਣ ਦੀ ਕੀ ਲੋੜ ਪੈਣੀ ਸੀਗੀ। ਇਸ ਕਰਕੇ ਸਾਨੂੰ ਤਕੜੇ ਹੋਣ ਦੀ ਲੋੜ ਆ। ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ ਦੇ ਵਿੱਚ ਆਪਣਾ ਜਿਹੜਾ ਢਾਂਚਾ ਆ ਉਹਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ। ਜਿਹੜੀ ਇੱਕ ਕਾਲ ਦੇ ਉੱਤੇ ਹੀ, ਜਿੱਦਾਂ ਆਪਾਂ ਅੱਜ ਛੋਟੀ ਜਿਹੀ ਕਾਲ ਤੇ ਇੰਨੇ ਬੰਦੇ ਇਕੱਠੇ ਹੋਏ ਆ, ਬੀਬੀਆਂ ਭੈਣਾਂ ਇਕੱਠੀਆਂ ਹੋਈਆਂ, ਤੇ ਕਾਲ ਕਦੇ ਵੀ ਆਵੇ, ਛੋਟਾ ਸੁਨੇਹਾ ਆਵੇ, ਆਪਾਂ ਨੂੰ ਸਾਰਿਆਂ ਨੂੰ ਇਕੱਠਾ ਹੋ ਕੇ ਆਪਣੇ ਸਮਾਜ ਦੇ ਲਈ, ਆਪਣੇ ਦੁੱਖਾਂ ਦਾ ਜਿਹੜਾ ਹੱਲ ਆ ਕਰਨ ਲਈ ਇਕੱਠੇ ਹੋਣ ਦੀ ਲੋੜ ਆ। ਸਰਕਾਰ ਕੋਈ ਵੀ ਆ ਜਾਵੇ, ਸਾਡੇ ਲੋਕਾਂ ਦੇ ਲਈ ਕਦੀ ਵੀ ਉਹ ਇਮਾਨਦਾਰ ਨਹੀਂ ਹੋ ਸਕਦੀ। ਇਸ ਸਰਕਾਰ ਨੂੰ ਲੋਕਾਂ ਨੇ ਚੁਣਿਆ ਵੀ ਜਿਹੜੀ ਇਹ ਗਰੀਬਾਂ ਦੀ ਸਰਕਾਰ ਆ, ਗਰੀਬਾਂ ਦੀ ਨੁਮਾਇੰਦਗੀ ਕਰੇਗੀ, ਪਰ ਇਹ ਤਾਂ ਪਹਿਲੀਆਂ ਸਰਕਾਰਾਂ ਤੋਂ ਵੀ ਨਿਕੰਮੀ ਨਿਕਲ ਗਈ। ਇਸ ਕਰਕੇ ਸਾਨੂੰ ਇਹਨਾਂ ਸਰਕਾਰਾਂ ਤੇ, ਚਾਹੇ ਪਹਿਲੀਆਂ ਚਾਹੇ ਹੁਣ ਦੀਆਂ, ਕਿਸੇ ਤੇ ਵੀ ਕੋਈ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤਕੜੇ ਹੋ ਕੇ ਹੰਭਲਾ ਮਾਰ ਕੇ ਸਾਨੂੰ ਆਪਣੀ ਬਹੁਜਨ ਸਮਾਜ ਦੀ ਸਰਕਾਰ ਬਣਾਉਣੀ ਚਾਹੀਦੀ ਆ। ਸਾਨੂੰ ਕਦੇ ਫਿਰ ਧਰਨੇ ਨਹੀਂ ਲਾਉਣੇ ਪੈਣਗੇ, ਸਾਡੇ ਘਰਾਂ 'ਚ ਬੈਠਿਆਂ ਦੇ ਕੰਮ ਹੋਣਗੇ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਜ਼ਿਲ੍ਹਾ ਜਲੰਧਰ ਦਿਹਾਤੀ ਤੇ ਜ਼ਿਲ੍ਹਾ ਜ਼ਿਲ੍ਹਾ ਸ਼ਹਿਰੀ, ਕਿਉਂਕਿ ਤੁਸੀਂ ਅੱਜ ਗਰਮੀ ਦੇ ਮੌਸਮ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਆ ਕੇ ਆਪਣੇ ਹੱਕਾਂ ਦੀ ਪ੍ਰਾਪਤੀ ਦੇ ਲਈ ਜਿਹੜਾ ਜੰਗ ਦੇ ਵਿੱਚ ਆਪਣਾ ਹਿੱਸਾ ਪਾਇਆ। ਤੁਸੀਂ ਮੈਨੂੰ ਇੰਨਾ ਪਤਾ ਕਿ ਤੁਸੀਂ ਗਰਮੀ ਦੇ ਵਿੱਚ ਗਰਮੀ ਸਹਿੰਦੇ ਹੋਏ ਆਪਣੇ ਸੰਘਰਸ਼ ਦੇ ਨਾਲ ਨਹੀਂ ਲੜਦੇ ਸੀ, ਤਾਂ ਜਿਹੜੇ ਅਫਸਰ ਏਸੀਆਂ ਦੇ ਵਿੱਚ ਬੈਠੇ ਸੀ ਉਹਨਾਂ ਨੂੰ ਉੱਥੇ ਬੈਠਿਆਂ ਗਰਮੀ ਆਉਂਦੀ ਸੀ। ਕਹਿਣ ਦਾ ਭਾਵ ਕਿ ਉਹ ਸਾਡੀ ਜਿਹੜੀ ਸਟਰੈਂਥ ਹੈ ਇਹ ਤੋਂ ਡਰਦੇ ਹੋਏ ਉੱਥੇ ਥਰ ਥਰ ਕੰਬਦੇ ਸੀ। ਅਸੀਂ ਹੁਣ ਗਏ ਉੱਥੇ, ਬਾਕੀ ਗੱਲ ਜਿਹੜੀ ਹੈ ਕਲੋਜ਼ ਅਪ ਤਾਂ ਸਾਡੀ ਸੀਨੀਅਰ ਲੀਡਰਸ਼ਿਪ ਬਲਵਿੰਦਰ ਜੀ ਕਰਨਗੇ, ਪਰ ਉਹਨਾਂ ਨੇ ਪਹਿਲ ਦੇ ਆਧਾਰ ਤੇ ਤੁਹਾਡੀ ਗੱਲ ਨੂੰ ਮੰਨਿਆ ਕਿ ਅੱਗੇ ਤੋਂ ਇਦਾਂ ਦੀ ਕੋਈ ਤੁਹਾਨੂੰ ਧਰਨਿਆਂ ਮੁਜ਼ਾਹਰਿਆਂ ਦੀ ਲੋੜ ਨਹੀਂ ਪਏਗੀ, ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜਿਸ ਤਰ੍ਹਾਂ ਕਿਸੇ ਨੇ ਲਿਖਿਆ, ਏਕਾ ਛੱਪਰਾ ਕੁੱਲੀਆਂ ਢਾਰਿਆਂ ਦਾ, ਪਤਾ ਨਹੀਂ ਜੇ ਕਦੋਂ ਤਰਥਾਲੇ ਆ ਜਾਏ, ਇਨਕਲਾਬ ਨੇ ਦਰਦੀਆਂ ਰੁਕਣਾ ਨਹੀਂ, ਚਾਹੇ ਅੱਜ ਆ ਜਾਏ ਚਾਹੇ ਕੱਲ੍ਹ ਆ ਜਾਏ। ਮਿੱਲ ਰੋਣ ਲੱਗੀ ਕੁੱਲੀ ਹੱਸਦੀ ਏ, ਨੀ ਤੂੰ ਇੱਕ ਰੋਵੇਂ ਲੱਖਾਂ ਰੋਣੀਆਂ ਨੇ, ਪਾਉਣੇ ਭੰਗੜੇ ਗਮੀ ਖੁਸ਼ੀ ਵਿੱਚ ਕਾਮਿਆਂ ਨੇ, ਮਹਿਲਾਂ ਵਿੱਚ ਗੁਮਨਾਕੀਆਂ ਹੋਣੀਆਂ ਨੇ। ਛਾਤੀ ਧੜਕਦੀ ਮਿੱਲਾਂ ਦੇ ਮਾਲਕਾਂ ਦੀ, ਸਾਤੋਂ ਕਾਮਿਆਂ ਨੇ ਮਿੱਲਾਂ ਖੋਹਣੀਆਂ ਨੇ। ਇੱਥੇ ਤੁਸੀਂ ਹੋਣਾ ਤੇ ਉੱਥੇ ਅਸੀਂ ਹੋਣਾ, ਇੱਕ ਦਿਨ ਅਦਲੀਆਂ ਬਦਲੀਆਂ ਹੋਣੀਆਂ ਨੇ। ਸਾਥੀਓ, ਅਦਲੀਆਂ ਬਦਲੀਆਂ ਸਾਡੇ ਲਈ ਹੋਈਆਂ ਆ। ਜਿਹੜੀ ਗੱਲ ਸਮਾਜ ਪ੍ਰਤੀ ਸਾਡੀ ਕੋਈ ਹੁੰਦੀ ਹੈ, ਅਸੀਂ ਪ੍ਰਸ਼ਾਸਨ ਔਰ ਸ਼ਾਸਨ ਦੇ ਧੌਣ ਤੇ ਗੋਡਾ ਦੇ ਕੇ ਤੁਹਾਡੇ ਹੱਕਾਂ ਦੇ ਲਈ ਹਮੇਸ਼ਾ ਤਤਪਰ ਰਹਿੰਦੇ ਆ ਔਰ ਤੁਹਾਡੀ ਸਟਰੈਂਥ ਦੀ ਬਹੁਤ ਵੱਡੀ ਜ਼ਰੂਰਤ ਹੈ ਸਾਨੂੰ। ਜਿੱਥੇ ਕਿਤੇ ਕਾਲ ਆਉਂਦੀ ਹੈ, ਇਗਨੋਰ ਨਾ ਕਰਿਆ ਕਰੋ।
ਬਰਖਲਾਫ ਹੈ, ਕਿਉਂਕਿ ਸਾਡੇ ਨਾਲ ਤਾਂ ਪਹਿਲਾਂ ਵੀ ਧੱਕਾ ਹੁੰਦਾ ਆਇਆ ਤਾਂ ਅੱਜ ਵੀ ਧੱਕਾ ਹੋ ਰਿਹਾ। ਜਦੋਂ ਤੋਂ ਵੀ ਚਾਹੇ ਉਹ ਕਿਸੇ ਦੀ ਵੀ ਸਰਕਾਰ ਬਣੀ, ਸਾਡੇ ਨਾਲ ਧੱਕਾ ਹੀ ਹੋਇਆ, ਲੇਕਿਨ ਅਸੀਂ ਹਰ ਵਾਰੀ ਦੀ ਵਾਰੀ ਇਹਨਾਂ ਦਾ ਪਿੱਟ ਸਿਆਪਾ ਕਰਦੇ ਰਹੇ ਔਰ ਹੁਣ ਵੀ ਕਰਦੇ ਆ। ਮੈਂ ਤਾਂ ਹਾਈ ਕਮਾਨ ਨੂੰ ਪਹਿਲਾਂ ਵੀ ਬੇਨਤੀ ਕੀਤੀ, ਹੁਣ ਵੀ ਇਸ ਸਟੇਜ ਤੋਂ ਇਹੀ ਬੇਨਤੀ ਕਰੂੰਗਾ ਵੀ ਇਹਨਾਂ ਦੇ ਦਫ਼ਤਰਾਂ ਦੇ ਅੱਗੇ ਧਰਨੇ ਦੇਣ ਦਾ ਕੋਈ ਫਾਇਦਾ ਨਹੀਂ।
ਧਰਨੇ ਦੇਣੇ ਤੇ ਰੋਡ ਹੀ ਜਾਮ ਕਰੋ ਤਾਂ ਕਿ ਉੱਥੇ ਲੋਕ ਇਹਨਾਂ ਨੂੰ ਵੀ ਗਾਲਾਂ ਕੱਢਣ ਤੇ ਸਾਨੂੰ ਵੀ ਕੱਢਣ, ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਕਿ ਅਸੀਂ ਇਹਨਾਂ ਦੀ ਮਕਾਨੇ ਆਏ ਦੇ ਆ। ਇੱਥੇ ਸਾਨੂੰ ਵੀ ਇਹ ਸਾਰਾ ਦਿਨ ਅਸੀਂ ਉਡੀਕਦੇ ਰਹਿਣਾ ਤੇ ਇਹਨਾਂ ਨੇ ਫਿਰ ਆਪੋ ਆਪਣੇ ਦਫ਼ਤਰਾਂ 'ਚ ਏਸੀ 'ਚ ਬੈਠੇ ਆ, ਕਿਉਂਕਿ ਅਸੀਂ ਇਹਨਾਂ ਦੀ ਮਕਾਨੇ ਜ਼ਰੂਰ ਆਉਂਦੇ ਆ, ਪਰ ਮਕਾਨ ਸੁੱਕੀ ਚੱਲ ਜਾਂਦੀ ਆ, ਉਹ ਵਾਪਸ ਚੱਲ ਜਾਂਦੀ ਆ, ਪਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ। ਇਸ ਕਰਕੇ ਮੈਂ ਹਾਈ ਕਮਾਨ ਨੂੰ ਇਹ ਬੇਨਤੀ ਕਰਦਾ ਕਿ ਕੋਸ਼ਿਸ਼ ਕਰੋ ਕਿ ਹਰ ਵਾਰੀ ਦੀ ਵਾਰੀ ਹਾਈ ਹਾਈਵੇ ਜਾਮ ਕੀਤਾ।
ਸਮਾਜ ਹੈ ਗਰੀਬ ਪਛੜਿਆ, ਉਹਨਾਂ ਨੂੰ ਇਹਨਾਂ ਸਰਕਾਰਾਂ ਕੋਲੋਂ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਸ ਕਰਕੇ ਸਰਕਾਰ ਨੂੰ ਜਗਾਉਣ ਦੇ ਲਈ, ਉਹਨਾਂ ਦੇ ਕੰਨਾਂ ਤੱਕ ਆਪਣੀ ਗੱਲ ਪਹੁੰਚਾਉਣ ਦੇ ਲਈ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਪਰ ਅਫਸੋਸ, ਸੱਤਰ ਪਝੱਤਰ ਸਾਲਾਂ ਤੋਂ ਸਰਕਾਰਾਂ ਬਦਲਦੀਆਂ ਰਹੀਆਂ, ਪਰ ਜੋ ਪਚਾਸੀ ਪਰਸੈਂਟ ਆ ਦਲਿਤ ਔਰ ਪਛੜਿਆ ਹੋਇਆ ਵਰਗ, ਉਹਨਾਂ ਲੋਕਾਂ ਨੂੰ ਇਹਨਾਂ ਸਰਕਾਰਾਂ ਤੋਂ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਸ ਇਨਸਾਫ, ਇਸ ਜਿੱਤ ਦੀ ਲੜਾਈ ਲਈ।
ਹੋ ਗਏ ਸੀ, ਪਰ ਮੈਂ ਕਿਹਾ ਬੰਦਿਆਂ ਨੂੰ ਪਰਖੀਏ ਤਾਂ ਸਹੀ ਸਾਰਿਆਂ ਨੂੰ। ਸਵੇਰੇ ਹੀ ਅੱਠ ਵਜੇ ਫੋਨ ਆ ਗਿਆ ਸੀਗਾ ਤੇ ਉਹ ਕਹਿੰਦੇ ਤੁਹਾਡੇ ਮਸਲੇ ਹੱਲ ਹੀ ਆ, ਪਰ ਮੈਂ ਕਿਹਾ ਵੀ ਕੋਈ ਨਹੀਂ, ਹੁਣ ਤਿਆਰੀ ਇੰਨੀ ਕੀਤੀ ਆ, ਕੁਝ ਨਾ ਕੁਝ ਤਾਂ ਕਰਨਾ ਹੀ ਆ, ਕਿਉਂਕਿ ਸਵੇਰੇ ਸਾਨੂੰ ਅਫਸਰਾਂ ਦੇ ਕੱਲ੍ਹ ਵੀ ਫੋਨ ਆਉਣੇ ਸ਼ੁਰੂ ਹੋ ਗਏ ਸੀ, ਸਾਰੀ ਲੀਡਰਸ਼ਿਪ ਦੇ ਧਿਆਨ 'ਚ ਹੀ ਸੀ। ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਆ ਜਾਓ ਦਸ ਗਿਆਰਾਂ ਵਜੇ ਤੇ ਤੁਹਾਡਾ ਜੋ ਮਸਲੇ ਆਪਾਂ ਹੱਲ ਕਰ ਦੇਵਾਂਗੇ। ਪਰ ਸਾਨੂੰ ਇਹ ਆ ਵੀ ਅਸੀਂ ਜਦ ਪ੍ਰੋਗਰਾਮ ਦਿੱਤਾ ਤੇ ਅਸੀਂ ਆਪਣਾ ਪ੍ਰੋਗਰਾਮ, ਜਿਹੜੇ ਸਾਡੇ ਮੁੱਦੇ ਆ, ਸਾਡੀ ਸੁਣਵਾਈ ਨਾ ਹੋਣ ਦੇ ਮੁੱਦੇ, ਇਹ ਜ਼ਰੂਰ ਅਸੀਂ ਲੋਕਾਂ 'ਚ ਲੈ ਕੇ ਜਾਣੇ ਹੈਗੇ ਆ। ਤੇ ਇਸ ਕਰਕੇ ਉਹ ਮਸਲਾ ਚਲੋ ਮਸਲੇ ਹੱਲ ਕਰਾਉਣ ਦਾ ਵੀ ਸੀ, ਪਰ ਓਵਰਆਲ ਸਰਕਾਰ ਤੇ ਪ੍ਰਸ਼ਾਸਨ ਦਾ ਸਾਡੇ ਪ੍ਰਤੀ ਰਵੱਈਆ ਕੀ ਆ, ਇਹ ਵੀ ਲੋਕਾਂ ਮੂਹਰੇ ਲਿਜਾਣ ਦਾ ਜ਼ਰੂਰਤ ਸੀਗੀ। ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਸ਼ਾਮ ਤੱਕ ਜਿਹੜਾ ਪ੍ਰੋਗਰਾਮ ਆਪਾਂ ਲੈ ਕੇ ਜਾਣਾ। ਇਹਦੇ ਲਈ ਮੈਂ ਤੁਹਾਡਾ ਧੰਨਵਾਦ ਕਰਦਾ। ਸਾਡੇ ਕੇਡਰ ਦੀ ਵੀ ਪਰਖ ਹੋਈ ਆ, ਪਰ ਤੁਸੀਂ, ਮੈਂ ਕਹਿੰਦਾ ਵੀ ਤੁਸੀਂ ਸਾਰੇ ਵਧਾਈ ਦੇ ਪਾਤਰ ਆ। ਤੁਸੀਂ ਆਪਣੇ ਲਈ ਇੱਕ ਤਾੜੀ ਜ਼ਰੂਰ ਵਜਾਓ ਵੀ ਜਿਹੜਾ, ਕਿਉਂਕਿ ਪਹਿਲਾਂ ਤਾਂ ਜਿਹੜੀ ਆਪਣਾ ਜਿੱਦਣ ਵੋਟਾਂ ਖਤਮ ਹੋਈਆਂ ਸੀ ਉਦਣ ਹੀ ਆਪਾਂ ਦੁਬਾਰਾ, ਕੁਦਰਤ ਵੀ ਸਾਨੂੰ ਬਹਿਣ ਨਹੀਂ ਦਿੰਦੀ, ਨਾਲ ਹੀ ਅਸੀਂ ਛੇ ਵਜੇ ਵੋਟਾਂ ਖਤਮ ਹੋਈਆਂ ਤਾਂ ਸਾਢੇ ਛੇ ਵਜੇ ਅਸੀਂ ਦੂਜੇ ਮੁੱਦੇ ਤੇ ਲੱਗ ਗਏ। ਉਦਣ ਵੀ ਬਹੁਤ ਗਰਮੀ ਸੀਗੀ ਤੇ ਪਹਿਲਾਂ ਉਦਣ ਰਾਤ ਸਾਨੂੰ ਬਾਰਾਂ ਵੱਜ ਗਏ, ਉਦਣ ਵੀ ਅਸੀਂ ਸਭ ਕੁਝ ਕਰਾ ਕਰੂ ਕੇ ਲਿਖਾ ਪੜ੍ਹਤ ਰਾਤ ਨੂੰ, ਫਿਰ ਸਵੇਰ ਦੇ ਦਸ ਵਜੇ ਤੋਂ ਲਾ ਕੇ ਉਦਣ ਵੀ ਸਾਡਾ ਛੇ ਸੱਤ ਵਜੇ ਤੱਕ ਮਸਲਾ ਹੱਲ ਹੋ ਗਿਆ ਸੀ। ਮਤਲਬ ਪੰਜਾਹ ਸੱਠ ਪਰਸੈਂਟ ਬੰਦੇ ਦੀ ਅਰੈਸਟ ਪੈ ਗਈ ਸੀਗੀ, ਜਿਹਨੇ ਰਵੀ ਤੇ ਜਿਹੜਾ ਮਤਲਬ ਪੈਰ ਮਗਰ ਮਗਰ ਆਇਆ ਹਥਿਆਰ ਲੈ ਕੇ, ਉਹਦੀ ਅਰੈਸਟ ਪੈ ਗਈ ਸੀ।
ਤੇ ਮਸਲਾ ਸਾਡਾ ਉਦੋਂ ਵੀ ਹੱਲ ਹੀ ਸੀ ਕਾਫੀ, ਪਰ ਅਸੀਂ ਕਿਹਾ ਵੀ ਆਪਣੇ ਬੰਦਿਆਂ ਨੂੰ ਮਤਲਬ ਇੱਕ ਅੱਗ ਦੇ ਰਾਹੀਂ ਤਾਂ ਕੱਢੀਏ। ਤਾਂ ਤਦੇ ਹੀ ਅਸੀਂ ਸਵੇਰ ਤੱਕ ਗਏ ਤੇ ਅਸੀਂ ਸਵੇਰ ਤੱਕ ਹਾਜ਼ਰੀ ਲਾਈ ਤੇ ਕਰੀਬ ਤਿੰਨ ਕੁ ਵਜੇ ਤੱਕ ਸੱਤਰ ਕੁ ਬੰਦੇ ਸੀ ਤੇ ਅਖੀਰ ਤੱਕ ਛਿਆਲੀ ਬੰਦੇ, ਅੜਤਾਲੀ ਸੀਗੇ, ਛਪੰਜਾ ਬੰਦੇ ਜਿਹੜੇ ਸਵੇਰ ਤੱਕ ਅਸੀਂ ਹਾਜ਼ਰੀ ਲਾਈ। ਤਾਂ ਉਹ ਸਾਰੇ ਸਾਰਿਆਂ ਨੂੰ ਸਲੂਟ ਆ, ਸਾਰੇ ਵਧਾਈ ਦੇ ਪਾਤਰ ਆ। ਔਰ ਆਪਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਵੀ ਆਪਣੇ ਜਿਹੜੀ ਆਪਾਂ ਮੂਵਮੈਂਟ ਕਹਿੰਦੇ ਅੰਦੋਲਨ ਦੇ ਦੋ ਹਿੱਸੇ ਆ, ਇੱਕ ਇਲੈਕਸ਼ਨ ਆ, ਦੂਜਾ ਅੰਦੋਲਨ ਆ। ਇਲੈਕਸ਼ਨ ਜਦੋਂ ਆਉਣਾ ਆਪਾਂ ਲੜਨੀਆਂ ਚੋਣਾਂ, ਜੇ ਜਿੱਤ ਜਾਈਏ ਬਹੁਤ ਵਧੀਆ, ਕਿਉਂਕਿ ਆਪਾਂ ਨੂੰ ਆਪਣੇ ਸਾਰੇ ਸਮਾਜ ਦੀ ਬਿਹਤਰੀ ਲਈ ਪਾਵਰ ਚਾਹੀਦੀ ਆ। ਤੇ ਅਸੀਂ ਫਿਰ ਇਲੈਕਸ਼ਨ ਲੜੀਦਾ ਵੀ ਜੇ ਸਾਨੂੰ ਹੋਰ ਪਾਵਰ ਮਿਲ ਜਾਵੇ ਤੇ ਅਸੀਂ ਹੋਰ ਬਿਹਤਰੀ ਕਰ ਸਕੀਏ। ਪਰ ਮੰਨ ਲਓ ਆਪਾਂ ਨੂੰ ਪਾਵਰ ਨਹੀਂ ਮਿਲਦੀ ਤਾਂ ਦੂਜਾ ਫਿਰ ਲੋਕਾਂ ਦੀ ਸਥਿਤੀ ਸੁਧਾਰਨ ਦਾ ਆਪਣੇ ਕੋਲ ਜਰੀਆ ਅੰਦੋਲਨ ਹੈ। ਤਾਂ ਆਪਣੇ ਦੋ ਦੋ ਆਪਣੇ ਪੁਆਇੰਟ ਆ ਵੀ ਚੋਣਾਂ ਲੜਨੀਆਂ ਤੇ ਦੂਜਾ ਬਹੁਜਨ ਅੰਦੋਲਨ ਚਲਾਉਣਾ। ਤੇ ਇਸ ਕਰਕੇ ਜਦੋਂ ਚੋਣਾਂ ਖਤਮ ਹੋਈਆਂ ਤੇ ਅਗਲੇ ਦਿਨ ਤੋਂ ਅਸੀਂ ਬਹੁਜਨ ਅੰਦੋਲਨ ਸ਼ੁਰੂ ਕਰ ਲਿਆ। ਇਸ ਕਰਕੇ ਇਹ ਨਹੀਂ ਸੋਚਣਾ ਵੀ ਸ਼ਾਇਦ ਸੱਤਾ 'ਚ ਆ ਗਏ ਤੇ ਆਪਾਂ ਨੂੰ ਫਿਰ ਧਰਨੇ ਨਹੀਂ ਲਾਉਣੇ ਪੈਣੇ ਤੇ ਅੰਦੋਲਨ ਨਹੀਂ ਕਰਨਾ ਪੈਣਾ। ਅੰਦੋਲਨ ਲਗਾਤਾਰ ਬਿਹਤਰੀ ਲਈ ਆ, ਲਗਾਤਾਰ ਸੁਧਾਰ ਲਈ ਆ। ਕੋਈ ਆਪਾਂ ਰਿਲੈਕਸ ਸਥਿਤੀ ਵਿੱਚ ਨਹੀਂ ਜਾਣਾ ਵੀ ਪਤਾ ਨਹੀਂ ਬਾਅਦ 'ਚ ਸੱਤਾ ਇੱਕ ਵਾਰ ਆ ਜਾਈਏ, ਪਤਾ ਨਹੀਂ ਸੌਣਾ ਹੀ ਆ। ਇਸ ਕਰਕੇ ਜੱਦੋ ਜਹਿਦ ਲਗਾਤਾਰ ਚੱਲਦੀ ਰਹਿਣੀ ਆ ਤੇ ਆਪਾਂ ਕਦੀ ਵੀ ਅਕੇਵੇਂ ਵਿੱਚ ਨਹੀਂ ਜਾਣਾ ਵੀ ਯਾਰ ਕਿਉਂ ਇਹ ਕਰਨਾ ਪੈ ਰਿਹਾ। ਤੇ ਇਸ ਕਰਕੇ ਆਪਾਂ ਸਾਰੇ ਆਦਤ ਪਾ ਲਈਏ। ਔਰ ਜ਼ਰੂਰੀ ਨਹੀਂ ਵੀ ਧਰਨਾ ਆਪਾਂ ਕੀਤਾ ਤੇ ਆਪਾਂ ਇਹ ਕਹੀਏ ਵੀ ਜਿੱਤ ਕੇ ਹੀ ਆਪਾਂ ਸੈਲੀਬ੍ਰੇਟ ਕਰਨਾ। ਆਪਣਾ ਕੰਮ ਹੈ ਜਦੋਜਹਿਦ ਕਰਨਾ, ਔਰ ਜਦ ਤੱਕ ਆਪਣਾ ਮਕਸਦ ਪੂਰਾ ਨਹੀਂ ਹੁੰਦਾ ਆਪਣੇ ਕਿਸੇ ਵੀ ਵਰਕਰ ਦੇ ਵਿੱਚ ਅਕੇਵਾ ਨਹੀਂ ਹੋਣਾ ਚਾਹੀਦਾ ਵੀ ਯਾਰ ਲੇਟ ਹੋ ਗਿਆ, ਦਸ ਦਿਨ ਹੋ ਗਏ, ਪੰਜ ਦਿਨ ਹੋ ਗਏ। ਅਸੀਂ ਅਕੇਵਾ ਨਹੀਂ ਲਿਆਉਣਾ। ਸਾਡਾ ਅਸੀਂ ਸਾਰੇ ਸਮਾਜ ਲਈ ਜਿਨ੍ਹਾਂ ਨੂੰ ਕਦੀ ਪੁੱਛਿਆ ਨਹੀਂ ਗਿਆ, ਅਸੀਂ ਉਹਨਾਂ ਲਈ ਤੁਰੇ ਹਾਂ ਔਰ ਉਹਨਾਂ ਵਿੱਚੋਂ ਆਏ ਹਾਂ। ਤੇ ਜਦ ਤੱਕ ਉਹਨਾਂ ਦੀ ਸਥਿਤੀ ਨਹੀਂ ਸੁਧਰਦੀ ਆਪਾਂ ਕਿਸੇ ਨੇ ਹੱਥ ਨਹੀਂ ਖੜੇ ਕਰਨੇ ਵੀ ਸਾਡੀ ਬੱਸ ਹੋ ਗਈ, ਠੀਕ ਹੈ ਕਿ ਨਹੀਂ? ਤੇ ਇਸ ਕਰਕੇ ਲਗਾਤਾਰ ਚੱਲਣਾ ਆ। ਇਹ ਇੱਕ ਪੜਾਅ ਸੀ, ਕੁਝ ਮੁੱਦੇ ਸੀਗੇ ਸਾਡੇ, ਉਹਦੇ ਵਿੱਚ ਕੁਝ ਅੱਧੇ ਹੱਲ ਹੋ ਗਏ ਆ, ਕੁਝ ਉਹਨਾਂ ਨੇ ਕਿਹਾ, ਕੁਝ ਟੈਕਨੀਕੈਲਿਟੀਜ਼ ਹੁੰਦੀਆਂ ਆ, ਉਹ ਇੱਕ ਦੋ ਦਿਨਾਂ ਵਿੱਚ ਨਹੀਂ ਕਿਹਾ ਵੀ ਬਹਿ ਕੇ ਸਾਰੇ ਪੱਖ ਦੇਖ ਕੇ ਉਹ ਵੀ ਹੱਲ ਹੋ ਜਾਣੇ ਆ। ਇਸ ਕਰਕੇ ਉਹ ਇੱਕ ਪੜਾਅ ਸੀ, ਪਰ ਫਿਰ ਵੀ ਜਿਹੜਾ ਆਪਣਾ ਅੰਦੋਲਨ ਆ ਇਹ ਨਵੇਂ ਪੜਾਅ 'ਚ ਅੱਜ ਇੱਕ ਪੜਾਅ ਆਪਣਾ ਪੂਰਾ ਹੋਇਆ। ਦੋ ਚਾਰ ਦਿਨਾਂ ਬਾਅਦ ਆਪਾਂ ਫਿਰ ਇੱਕ ਨਵਾਂ ਦੌਰ ਫਿਰ ਸ਼ੁਰੂ ਕਰਨਾ, ਕਿਉਂਕਿ ਦਿਹਾਤੀ ਦੇ ਅੱਜ ਦਾ ਜਿਹੜਾ ਧਰਨਾ ਸੀ ਜ਼ਿਆਦਾਤਰ ਸ਼ਹਿਰ ਦੇ ਮੁੱਦਿਆਂ ਨਾਲ ਸੀ, ਕਿਉਂਕਿ ਸ਼ਹਿਰ ਵਿੱਚ ਆਪਣੇ ਸਾਥੀਆਂ ਨੂੰ ਜਾਂ ਆਮ ਲੋਕਾਂ ਨੂੰ ਜਾਂ ਦਲਿਤ ਬੈਕਵਰਡ ਕਲਾਸਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ। ਤੇ ਹੁਣ ਜਿਹੜਾ ਅਗਲਾ ਆ ਵੀ ਜਿਹੜੇ ਦਿਹਾਤੀ ਦੇ ਆਪਣੇ ਪੰਜ ਹਲਕਿਆਂ ਦੇ ਮਸਲੇ ਆ, ਜਿਹੜੇ ਜਿਹੜੇ ਵਿਧਾਨ ਸਭਾ ਦੇ ਮਸਲੇ ਆ, ਉਹ ਸ਼ੇਰਪੁਰੀ ਜੀ ਹੈਗੇ ਆ, ਜਿਹੜੇ ਦਿਹਾਤੀ ਦੀ ਆਪਣੀ ਲੀਡਰਸ਼ਿਪ ਆ, ਉਹ ਇੱਕ ਦੋ ਦਿਨਾਂ ਵਿੱਚ ਦੱਸ ਸਕਦੇ ਆ। ਫਿਰ ਆਪਾਂ ਬਹਿ ਲਵਾਂਗੇ, ਪਰਸੋਂ ਬਹਿ ਲਓ, ਚੌਥ ਬਹਿ ਲਓ, ਜਿਹੜਾ ਆਪਣੇ ਭਾਜੀ ਹੁਣੀ ਆਪਣੇ ਕ੍ਰਾਂਤੀ ਵੀਰ ਜੀ, ਤੁਸੀਂ ਜਿਹੜੇ ਤੁਹਾਡੇ ਮਸਲੇ ਆਪਾਂ ਲਿਸਟ ਬਣਾ ਲਈਏ, ਫਿਰ ਉਹ ਤੇ ਆਪਾਂ ਮੰਥਨ ਕਰਕੇ ਕੀ ਆਪਾਂ ਕਰਨਾ, ਕਿੱਦਾਂ ਚੱਲਣਾ, ਮੀਡੀਆ 'ਚ ਜਾਣਾ ਜਾਂ ਪਹਿਲਾਂ ਅਫਸਰਾਂ ਨੂੰ ਮਿਲਣਾ, ਉਹ ਆਪਾਂ ਗੱਲ ਕਰ ਲਈਏ ਤੇ ਫਿਰ ਆਪਾਂ ਅਗਲਾ ਜਿਹੜਾ ਪ੍ਰੋਗਰਾਮ ਦੇਣਾ। ਔਰ ਸਭ ਤੋਂ ਜ਼ਿਆਦਾ ਮੈਂ ਧੰਨਵਾਦ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਸਾਡੀ ਸਾਰੀ ਸੀਨੀਅਰ ਲੀਡਰਸ਼ਿਪ, ਭੈਣ ਕੁਮਾਰੀ ਮਾਇਆਵਤੀ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਆ, ਆਕਾਸ਼ ਜੀ ਨੈਸ਼ਨਲ ਕੋਆਰਡੀਨੇਟਰ ਆ। ਔਰ ਇਹ ਜ਼ਰੂਰ ਦੇਖੋ ਆਪਣੀ ਧਿਰ ਆ, ਧਿਰ ਨਾਲ ਇਹ ਦੂਜੀਆਂ ਧਿਰਾਂ ਦੀ ਕੋਸ਼ਿਸ਼ ਆ ਵੀ ਸਾਨੂੰ ਨੈਗੇਟਿਵ ਕਰਨਾ, ਕਿਉਂਕਿ ਉਹ ਚਾਹੁੰਦੇ ਆ ਵੀ ਅਸੀਂ ਇਹਨਾਂ ਨੂੰ ਇੱਕ ਨੈਸ਼ਨਲ ਜਥੇਬੰਦੀ ਤੋਂ ਬਾਹਰ ਕੱਢ ਦਈਏ ਨੈਗੇਟਿਵ ਕਰਕੇ। ਜਦੋਂ ਹੁਣ ਆਪਣਾ ਇੱਕ ਰਾਸ਼ਟਰੀ ਪੱਧਰ ਦਾ ਸੰਗਠਨ ਆ ਵੀ ਇਹਨਾਂ ਨੂੰ ਨੈਗੇਟਿਵ ਕਰੀਏ, ਕਿਉਂਕਿ ਰਿਜ਼ਲਟ ਤਾਂ ਨੈਗੇਟਿਵ ਹੋ ਹੀ ਜਾਂਦੇ ਆ। ਦੇਖੋ ਕਾਂਗਰਸ ਨੂੰ ਜਦੋਂ ਆਪਣੀ ਉਪ ਚੋਣ ਹੋਈ ਆ ਤੇ ਕਾਂਗਰਸ ਦੀ ਲੋਕ ਸਭਾ ਦੇ ਵਿੱਚ ਪੰਤਾਲੀ ਹਜ਼ਾਰ ਵੋਟ ਆ, ਤਾਂ ਮਹੀਨੇ ਦੇ ਵਿੱਚ ਪੰਤਾਲੀ ਹਜ਼ਾਰ ਤੋਂ ਸੋਲਾਂ ਹਜ਼ਾਰ ਤੇ ਆ ਗਏ ਉਹ ਬੰਦੇ। ਤੁਸੀਂ ਹਿਸਾਬ ਲਾਓ ਅਠਾਈ ਉਨੱਤੀ ਹਜ਼ਾਰ ਘੱਟ ਗਏ, ਤਾਂ ਸਾਡੀ ਤਾਂ ਸੀਗੀ ਉੱਨੀ ਸੌ, ਪਰ ਪੈਸਾ ਕਿੰਨਾ ਲਾਤਾ ਇਹ ਵੀ ਦੇਖੀਏ। ਤੇ ਇਸ ਕਰਕੇ ਦੂਜੀ ਧਿਰਾਂ ਦਾ ਏਜੰਡਾ ਆ ਵੀ ਜਿਹੜੀ ਇਹਨਾਂ ਦੀ ਇੱਕ ਰਾਸ਼ਟਰੀ ਧਿਰ ਆ, ਜਿਹਦੇ ਕਰਕੇ ਬਚਦੇ ਆ ਉਹਨਾਂ ਤੋਂ, ਵੀ ਉਹਨੂੰ ਉਹਦੇ ਤੋਂ ਇਹਨਾਂ ਨੂੰ ਬਾਹਰ ਕੱਢੀਏ ਤੇ ਫਿਰ ਇਹਨਾਂ ਦੀ ਅਤਿਆਚਾਰ ਕਰਨਾ ਸੌਖਾ ਆ। ਤੇ ਆਪਾਂ ਇਸ ਟਰੈਪ 'ਚ ਨਹੀਂ ਫਸਣਾ ਵੀ ਆਪਾਂ ਜਿਹੜੀ ਆਪਣੀ ਪਾਰਟੀਆਂ ਨੂੰ ਮਜ਼ਬੂਤ ਕਰਨਾ। ਪਹਿਲਾਂ ਵੀ ਬਹੁਤ ਮਜ਼ਬੂਤ ਆ ਜਿਹੜਾ ਕਮਲ ਨੇ ਕਿਹਾ, ਪਰ ਮੈਨੂੰ ਲੱਗਦਾ ਵੀ ਇਦਾਂ ਨਹੀਂ ਹੈਗਾ, ਹਮੇਸ਼ਾ ਹੀ ਮਜ਼ਬੂਤ ਹੈ। ਸਾਡਾ ਅੰਦੋਲਨ ਕਦੀ ਥੱਲੇ ਨਹੀਂ ਗਿਆ, ਹਮੇਸ਼ਾ ਹੀ ਉਹਦੀ ਮਹੱਤਤਾ ਆ। ਮੈਂ ਕੱਲ ਕੋਈ ਆਪਣੇ ਸਾਥੀਆਂ ਨਾਲ ਗੱਲ ਕਰਦਾ ਸੀ, ਪਤਾ ਨਹੀਂ, ਮੈਂ ਕਿਹਾ ਵੀ ਮੰਨ ਲਓ ਆਪਣਾ ਦੋ ਹਜ਼ਾਰ ਦੋ ਦੇ ਵਿੱਚ ਅਖੀਰਲੀ ਵਾਰ ਐਮ ਐਲ ਏ ਬਣਿਆ ਤੇ ਦੋ ਹਜ਼ਾਰ ਚੌਵੀ ਚ ਬਾਅਦ ਚ ਬਣਿਆ, ਮਤਲਬ ਬਾਈ, ਬਾਈ ਸਾਲ ਬਾਅਦ, ਵੀਹ ਸਾਲ ਬਾਅਦ, ਨਹੀਂ ਦੋ ਚ ਬਾਈ ਸਾਲ, ਬਾਈ, ਬਾਈ ਸਾਲ, ਬਾਈ ਸਾਲ ਬਾਅਦ ਸਾਡਾ ਐਮ ਐਲ ਏ ਬਣਿਆ। ਮੈਂ ਕਿਹਾ ਮੰਨ ਲਓ ਬਾਈ ਸਾਲ ਅਸੀਂ ਚੋਣ ਨਹੀਂ ਜਿੱਤੇ, ਪਰ ਤੁਸੀਂ ਦੱਸੋ ਬਈ ਕਿ ਬਸਪਾ ਨੇ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਨਹੀਂ ਲਿਆਂਦਾ ਬਿਨਾਂ ਜਿੱਤੇ। ਵੀਹ ਸਾਲ ਦੇ ਵਿੱਚ ਜਿਹੜੇ ਬੰਦੇ ਬਸਪਾ ਨਾਲ ਜੁੜੇ ਜਾਂ ਜਿਨ੍ਹਾਂ ਨੇ ਬਹੁਜਨ ਅੰਦੋਲਨ 'ਚ ਆਪਾਂ ਇਸ ਕਿੱਤੇ 'ਚ ਕੰਮ ਕੀਤਾ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਕੁਆਲੀਟੇਟਿਵ ਚੇਂਜ ਵੀ ਇੱਕ ਗੁਣਵੱਤਾ ਵਾਲੀ ਜਿਹੜੀ ਤਬਦੀਲੀ ਆਈ ਹੈ। ਇਸ ਕਰਕੇ ਚੋਣਾਂ ਆਪਾਂ ਲੜਨੀਆਂ, ਉਹ ਵੀ ਜਿੱਤਣੀਆਂ, ਉਹ 'ਚ ਵੀ ਚੰਗੇ ਰਿਜ਼ਲਟ ਚਾਹੀਦੇ। ਜਿਹੜੀਆਂ ਕਮੀਆਂ ਆਈਆਂ ਉਹ ਵੀ ਅਸੀਂ ਘੋਖਾਂਗੇ, ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਇਹਦਾ ਮਤਲਬ ਇਹ ਨਹੀਂ ਬਈ ਜਿਹੜਾ ਅੰਦੋਲਨ 'ਚ ਕੋਈ ਕਮੀ ਆ ਵੀ ਅੰਦੋਲਨ ਸਾਨੂੰ ਕੋਈ ਰਿਜ਼ਲਟ ਨਹੀਂ ਦੇ ਸਕਦਾ। ਅੰਦੋਲਨ ਕਰਕੇ ਹੀ ਜਿਹੜਾ ਅਸੀਂ ਜਿਹੜੀ ਇੱਕ ਚੰਗੀ ਜ਼ਿੰਦਗੀ ਇੰਨੇ ਲੰਬੇ ਸਾਲਾਂ ਵਿੱਚ ਜੀਣ 'ਚ ਕਾਮਯਾਬ ਹੋਏ ਆ। ਬੰਦੇ ਅੱਜ ਤੁਸੀਂ ਆਪਣਾ ਦੁਆਬਾ ਏਰੀਆ ਲਾ ਲਓ ਜਿੱਥੇ ਸਰਗਰਮ ਆ, ਕੋਈ ਬੰਦਾ ਦੱਸੇ ਸਾਡੇ ਤੇ ਧੱਕਾ ਹੋਇਆ, ਕੋਈ ਬੰਦਾ ਕੋਈ ਦੱਸੇ ਨਜਾਇਜ਼ ਹੋਈ, ਜੇ ਹੋਈ ਤਾਂ ਅਸੀਂ ਦੂਰ ਕੀਤੀ ਆ।